ये है उत्तराखंड यूपी का बॉर्डर। और ये है उत्तराखंड की ऑक्सीजन वाले भट्टे और चौलों वाली मिलें। ये देखो कितना ऑक्सीजन दे रही हैं। धान हमारे अब की बार नहीं लगे हैं। देखो, हम कौन सा कम है, हमने उड़द बो दिए हैं, <laughs> है ना? ਉੜਦ ਉਹ ਕੀ ਕਹਿੰਦੇ ਦੂਜੇ ਵਾਲੇ? ਮੂੰਗਾਂ ਦੀ ਦਾਲ, ਮੂੰਗੀ ਮਸਰੀ ਨੇ। ਮੂੰਗੀ ਮਸਰੀ ਨੇ ਕੀ ਤੇਰੀ ਪੀੜ ਪੂਰੀ ਕਰਤੀ। ਵੇਖੋ, ਇਹ ਆਪਣਾ ਪੰਜਾਬ ਹੈ। ਪੰਜਾਬ 'ਚ ਇਸ ਟਾਈਮ ਆਪਾਂ ਘੁੰਮ ਨਹੀਂ ਸਕਦੇ ਹਨੇਰੇ ਤੇ ਇਕੱਲੇ। ਆਪਣੇ ਇੱਥੇ ਭਾਵੇਂ 10 ਵਜੇ ਤੱਕ ਘੁੰਮਦੇ ਰਹੋ, ਹੈ ਨਾ? अब हम क्या देखेंगे? ਮੂੰਗੀ ਵੇਖਣੀ? हरे हरे उड़द, हरे उड़द देखेंगे।
Heavy driver.
Heavy driver भी देखेंगे। ਆ ਲੈ, ਆ ਵੀ ਫੁੱਲ ਨਿਕਲਦੇ ਆ ਜੀ, ਫੁੱਲ ਬੜੇ ਵਧੀਆ ਆ। 2.25 ਕਿੱਲੇ ਉੜਦ ਈ ਉੜਦ ਆ। ਇੱਥੇ ਕੱਲ੍ਹ ਚਰੀ ਬੀਜੀ ਸੀ, ਅੱਜ ਉੱਗ ਗਈ। ਆਹ ਮਿੱਲਾਂ, ਜੇ ਝੋਨੇ ਦਾ ਸੀਜ਼ਨ ਵੇਖੀਂ, ਉਦੋਂ ਛੱਤਾਂ ਤੇ ਵੇਖੀਂ ਕਿੰਨੀ ਕਾਲੋ ਆਉਂਦੀ। ਉਹ ਨਹੀਂ ਦਿਖਦੀ ਇਹਨਾਂ ਨੂੰ। ਇੱਧਰ ਇਹਨਾਂ ਨੇ ਨਹੀਂ ਟੋਪੀ ਜਿਹੀ ਪਾਈ ਛੱਤ ਤੇ, ਹੈ ਨਾ? ਇਹਨਾਂ ਦਾ ਬੋਇਲਰ ਨਹੀਂ ਹੈਗਾ ਉੱਤੇ, ਉਹਦੇ 'ਚ ਹੈਗਾ। ਸੂਰਜ ਡੁੱਬ ਗਿਆ, ਹੈ ਨਾ? ਕਿੰਨਾ ਟਾਈਮ ਹੋ ਗਿਆ? 6:45 ਹੋ ਗਏ ਆ। ਹਾਂ, 6:45। ਚਲੋ ਫਿਰ ਅੱਗੇ ਚੱਲੀਏ। ਉਹ ਵੀ ਗੁਰਦੁਆਰੇ ਦੀ ਲਾਈਟਾਂ ਜਗ ਗਈਆਂ। ਉਹ ਟਰੈਕਟਰ ਦੀਆਂ ਚੀਕਾਂ ਕਢਾਈ ਜਾਂਦਾ ਈ ਓਏ।
ਅਰੇ, ਟਰੈਕਟਰ ਥੋੜੀ ਦੇਰ ਬਾਅਦ ਭੱਠੀ ਬਣ ਜਾਣਾ।
ਉਹਨੇ ਮਾਮੇ ਨੇ ਇੰਜਣ ਖਿਲਾਰ ਲੈਣਾ।
ਉਹ ਚਾਚਾ ਵੀ ਭਜਾਉਂਦਾ ਸੀ। ਉਹ ਇਹ ਕਰਨ ਲੱਗ ਪਿਆ, ਉਹ ਗੰਨੇ ਦੇ ਜੂਸ ਵਾਲੇ ਇੰਜਣ ਵਾਂਗੂ ਕਰਨ ਲੱਗ ਪਿਆ।
ਚੱਲ ਆਪਾਂ ਜਾ ਕੇ ਵੇਖਦੇ ਆਂ ਅਗਲਾ ਪਾਰਟ, ਹਨਾ। ਤੇ ਤੁਸੀਂ ਜੀਓ ਦੀ ਐਪ ਡਾਊਨਲੋਡ ਕਰ ਲਓ ਨਾ, ਉਹਦੇ ਤੇ ਫ੍ਰੀ 'ਚ ਚੱਲੂਗਾ।
ਉਹ ਤੋਂ ਚੰਗਾ ਤੁਸੀਂ ਸਪੋਟੀਫਾਈ ਦੀ ਉਹ ਭਰ ਲਓ। ਉਹ ਤੋਂ ਆਈਟਿਊਨ ਤੇ ਗਾਣੇ ਲੇਟ ਬੜੇ ਘੱਟ ਆਉਂਦੇ।
ਆਹ ਵੇਖ ਲੈ, ਵਿਚਾਰਾ ਗਰੀਬ ਦੀ ਦੁਕਾਨ ਆ ਤੇ ਉਹ ਭੈਣ ਚੋ ਸਾਹਮਣੇ ਜਿਹੜਾ ਉਹਦੀ 5-7 ਕਿੱਲੇ ਪੈਲੀ ਆ ਤੇ ਉਹਨੇ ਵੀ ਦੁਕਾਨ ਖੋਲੀ। ਚਾਹ ਨਹੀਂ ਪੀਣ ਦਿੰਦੇ ਗਰੀਬ ਬੰਦੇ ਨੂੰ ਵੀ, ਹੈਂ। ਭੱਠਾ ਬੰਦ ਕਰਤਾ ਯਾਰ ਇਹਨੇ, ਤਾਂਹੀਓ ਧੂੰਆਂ ਰੁਕ ਗਿਆ ਸੀ ਉਦੋਂ।
ਬੰਦ ਕਰ।
ਲੈ ਬਣਾ ਤੂੰ ਓਨਾ ਚਿਰ ਉੱਥੇ।
ਕੀ ਬਣਾਵਾਂ?
ਉਹ ਟਰੈਕਟਰ ਦੇ ਸ਼ੋਟ ਸ਼ੂਟ ਲੈ ਸਾਹਮਣੇ ਜਾ ਕੇ।
ਸਾਹਮਣੇ?
ਹਾਂ, ਵਧੀਆ, ਬੰਦ ਨਾ ਕਰੀਂ, ਚੱਲਣ ਦੇਈਂ, ਤੇਰਾ ਵੀਡੀਓ ਐਡ ਕਰਨ ਤੇ ਟਾਈਮ ਲੱਗ ਜਾਂਦਾ।
ਉਧਰ ਉਹ ਟੈਂਕੀ ਵਾਲਾ ਆਇਆ ਨਾ।
अभी ड्राइवर बदल रहा है। नए ड्राइवर आए हैं।
ਹੈਵੀ ਡਰਾਈਵਰ ਉਤਰ ਗਿਆ ਹੈ, ਦੂਸਰਾ ਚੜ੍ਹਾ ਹੈ।
ये कैनेडियन ड्राइवर है।
ਨਹੀਂ, ਉਹ ਪਾਣੀ ਤੇ ਲੀਕ ਐ ਹੋ ਗਿਆ ਇੱਥੇ ਵੇਖ ਕਿੰਨਾ ਹੈ।
ਆਹੋ।
ਇੱਥੋਂ ਆਪਾਂ ਪਹੁੰਚ ਜਾਂਦੇ ਹਾਂ। ਚਲੋ ਜੀ, ਬਾਕੀ ਦਾ ਵਲੋਗ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।